ਮਹਿੰਦਰਾ ਜਿਨ੍ਹਾਂ ਨੇ ਸਾਈਡ ਗੇਅਰ ਕਰਾਉਣਾ ਦੋਸਤੋ, ਇਹ ਵੀਡੀਓ ਉਹਨਾਂ ਵਾਸਤੇ ਆ। ਸਰਪੰਚ ਕ੍ਰਿਪਟੋ ਕਲੱਚ, ਕਲੱਚ ਵੀ ਡਬਲ ਹੋ ਜਾਊਗਾ ਤਾਂ ਸਾਈਡ ਗੇਅਰ ਵੀ ਹੋ ਜਾਊਗਾ, ਤੇਲ ਬ੍ਰੇਕਾਂ ਵੀ ਹੋ ਜਾਣੀਆਂ। ਇਹ ਮਾਡਲ ਬਹੁਤ ਘੱਟ ਮਿਲਦੇ ਟਰੈਕਟਰ ਦਾ, ਬਹੁਤ ਅਸੀਂ ਵੀ ਖੋਲ੍ਹਦੇ ਆ। ਥੋੜ੍ਹਾ ਜਿਹਾ ਇਹ ਸਾਈਡ ਗੇਅਰ ਦੀ ਡਿਮਾਂਡ ਬਹੁਤ ਆ। ਇੱਕ ਤਾਂ ਬਾਈ ਜੀ ਗੇਅਰ ਗੂਰ ਸੌਖੇ ਪੈਂਦੇ ਆ, ਜੱਚਦਾ ਬਹੁਤ ਆ। ਇਹ ਮਾਡਲ ਬਹੁਤ ਘੱਟ ਆਏ ਆ। ਤੇਲ ਬ੍ਰੇਕਾਂ, ਵੱਡੀਆਂ ਬ੍ਰੇਕਾਂ ਜਿਹੜੀਆਂ ਅਰਜਨ 'ਚ ਵੀ ਆਈਆਂ। ਪਿਛਲਾ ਹਿੱਸਾ ਸਿਰਫ ਅਰਜੁਨ ਟਾਈਪ ਆ ਇਹਦਾ, ਪੈਰਦਾਨ ਉੱਚੇ ਆ ਗਏ। ਸਾਰਾ ਸਿਸਟਮ ਇਹ 1.5 ਲੱਖ ਰੁਪਏ ਦੇ ਗੇੜ ਦੇ ਵਿੱਚ ਜਿਹੜਾ ਇਹ ਢਾਂਚਾ ਪੈਂਦਾ, ਬਾਕੀ ਜਿਹੜਾ ਅਗਲੇ ਦਾ ਹੁੰਦਾ ਉਹ ਕੱਟ ਕੁੱਟ ਹੋ ਜਾਂਦਾ। ਤੇ ਆਹ ਦੇਖ ਲਓ ਤੁਸੀਂ ਪਿਛਲਾ ਹਿੱਸਾ, ਸਰਪੰਚ ਕ੍ਰਿਪਟੋ ਕਲੱਚ, ਡਬਲ ਕਲੱਚ ਦੇ ਵਿੱਚ, ਸਾਈਡ ਗੇਅਰ ਦੇ ਵਿੱਚ। ਜਿਨ੍ਹਾਂ ਨੇ ਸਾਈਡ ਗੇਅਰ ਕਰਾਉਣਾ, ਅੱਜ ਕੱਲ੍ਹ ਸਾਈਡ ਗੇਅਰ ਦਾ ਬਹੁਤ ਰਿਵਾਜ ਚੱਲਣ ਡਿਆ। ਸਾਈਡ ਗੇਅਰ, ਗੇਅਰ ਪਾਉਣੇ ਬਹੁਤ ਸੌਖੇ ਆ। ਸਾਈਡ ਗੇਅਰ ਆ, ਤੇਲ ਬ੍ਰੇਕਾਂ, ਡਿਫਰੈਂਸ਼ੀਅਲ ਪੈਡਲ। ਨਵੇਂ ਮਾਡਲ 'ਚ ਸਲਿੱਪ ਗੇਅਰ ਆ, ਇਹਦੇ ਨਾਲ ਪਾਣੀ ਨਹੀਂ ਪੈਂਦਾ। ਸਲਿੱਪ ਗੇਅਰ ਵੇਖਦੇ ਆ ਨਾ ਤੁਸੀਂ, ਇਹਦੇ 'ਚ ਪਾਣੀ ਨਹੀਂ ਪੈਂਦਾ। ਜਿਵੇਂ ਆਮ ਦੇਖੀਦਾ ਆਪਾਂ ਨਾ, ਇਹਦੇ 'ਚ ਪਾਣੀ ਵਗੈਰਾ ਪੈ ਜਾਂਦਾ। ਤੇ ਆਹ ਪਿਛਲਾ ਹਿੱਸਾ ਵੀ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ, ਆਹ ਪਿਆ ਪਿਛਲਾ ਹਿੱਸਾ ਸਾਰਾ। ਮਹਿੰਦਰਾ 585 ਕ੍ਰਿਪਟੋ ਡਬਲ ਕਲੱਚ, ਜਿਹੜੇ ਵੀਰ ਨੇ ਵੀ ਲੈਣਾ ਆ, ਤੁਸੀਂ ਦੇਖ ਲਓ, ਬਹੁਤ ਸੋਹਣਾ ਪਿਛਲਾ ਹਿੱਸਾ ਪਿਆ ਵਾ। ਸੀਲਡ ਹਿੱਸਾ 1.5 ਲੱਖ ਰੁਪਏ ਦੇ ਵਿੱਚ ਦੇ ਰਹੇ ਆ। ਡਬਲ ਕਲੱਚ ਦੀ ਕਿੱਟ ਜਿਹੜੀ ਆ ਨਾਲ ਮਿਲੂਗੀ ਦੋਸਤੋ।